ਸ਼ੇਰੇ ਪੰਜਾਬ ਨਾਮ ਦਾ ਹੀ ਰਾਜਾ ਨਹੀਂ ਸੀ। ਰਾਜ ਦੀ ਮਜ਼ਬੂਤੀ ਵਾਸਤੇ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਨ ਵਾਸਤੇ ਹਰ ਵਿਭਾਗ ਦੇ ਦਫ਼ਤਰ ਬਣੇ ਸਨ। ਪੰਜਾਬ ਰਾਜ ਦੇ ਚਾਰ ਪ੍ਰਾਂਤ ਸਨ: ਲਾਹੌਰ, ਮੁਲਤਾਨ, ਕਸ਼ਮੀਰ, ਪਿਸ਼ਾਵਰ ਅਤੇ ਕੁਝ ਪਹਾੜੀ ਇਲਾਕੇ ਸਨ। ਇਹ ਇਲਾਕੇ ਮਹਾਰਾਜੇ ਨੂੰ ਸਾਲਾਨਾ ਕਰ ਦਿੰਦੇ ਸਨ। ਸ਼ੇਰੇ ਪੰਜਾਬ ਇਹਨਾਂ ਇਲਾਕਿਆਂ ਦੇ ਲੋਕਾਂ ਦੀਆਂ ਮੁਸ਼ਕਲਾਂ ਦਾ ਵੀ ਹੱਲ ਕਰਦੇ ਸਨ। ਹਰ ਇਲਾਕੇ ਵਿੱਚ ਜ਼ਿਲ੍ਹਾ ਅਫ਼ਸਰ ਨਿਯੁਕਤ ਸਨ। ਇਹ ਅਫ਼ਸਰ ਆਪਣੇ ਆਪਣੇ ਇਲਾਕੇ ਵਿੱਚੋਂ ਚੁਣੇ ਜਾਂਦੇ ਸਨ। ਕਿਸਾਨਾਂ ਦੀ ਮੁਸੀਬਤ ਵੇਲੇ ਮਦਦ ਕੀਤੀ ਜਾਂਦੀ ਸੀ। ਬਿਮਾਰ ਲੋਕਾਂ ਦੀ ਸਹੂਲਤ ਵਾਸਤੇ ਯੂਨਾਨੀ ਦਵਾਖਾਨੇ ਬਣਾਏ ਸਨ, ਜੋ ਕਿ ਬਿਲਕੁਲ ਫ੍ਰੀ ਸਨ। ਇਹਨਾਂ ਦੀ ਦੇਖਭਾਲ ਦਾ ਪ੍ਰਬੰਧ ਫਕੀਰ ਨੂਰੁੱਦੀਨ ਦੇ ਜ਼ਿੰਮੇ ਸੀ ਅਤੇ ਪੜ੍ਹਾਈ ਦਾ ਮਿਆਰ ਵੀ ਬਹੁਤ ਉੱਚਾ ਸੀ। ਹਿਸਾਬ, ਖਗੋਲ ਵਿਗਿਆਨ, ਅੰਗਰੇਜ਼ੀ, ਸੰਸਕ੍ਰਿਤ, ਉਰਦੂ ਅਤੇ ਸਿਹਤ ਸੰਬੰਧੀ ਵਿਸ਼ੇ, ਪੰਜਾਬੀ, ਗੁਰਮੁਖੀ, ਸ਼ਾਹਮੁਖੀ ਵਰਗੇ ਵਿਸ਼ੇ ਪੜ੍ਹਾਏ ਜਾਂਦੇ ਸਨ। ਸ਼ੇਰੇ ਪੰਜਾਬ ਦੇ ਰਾਜ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਬੰਦੇ ਸਨ। ਸਕੂਲਾਂ ਅਤੇ ਮਦਰਸਿਆਂ ਦੀ ਤੇ ਗੁਰਦੁਆਰਿਆਂ ਦੀ ਖੁੱਲ੍ਹੇ ਤੌਰ ਤੇ ਆਰਥਿਕ ਮਦਦ ਕੀਤੀ ਜਾਂਦੀ ਸੀ।